ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਦੁੱਬਲੀ, ਬਰਵਾਲਾ, ਚੀਮਾ, ਬਿਲਕੁਲ ਇੱਥੇ ਤੁਸੀਂ ਜਿਹੜਾ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ ਤੇ ਫੋਨ ਨੰਬਰ 9906382025 ਤੇ ਕੰਟੈਕਟ ਕਰ ਸਕਦੇ ਜੋ। ਤੇ ਸਾਰੇ ਸੱਜਣਾਂ ਨੂੰ ਦੁਬਾਰਾ ਤੋਂ ਬੇਨਤੀ ਆ ਕਿ ਜੇ ਕਿਸੇ ਨੇ ਛੋਟਾ ਪਸ਼ੂ ਜਿਹੜਾ ਵੇਚਣਾ ਹੁੰਦਾ, ਚਾਹੇ ਕੱਟਾ ਚਾਹੇ ਕੱਟੀ ਛੋਟੀ, ਜਿਹੜਾ ਘਰੇਲੂ ਜਿਹੜੇ ਆਪਣੇ ਕੋਲੇ ਬੰਦੇ ਆਉਂਦੇ ਨੇ ਘਰੇ ਰੱਖਣ ਲਈ, ਉਹ ਸੱਜਣ ਕਾਫੀ ਆਪਣੇ ਕੋਲੇ ਆਉਂਦੇ ਆ, ਤਾਂ ਜੋ ਜਿਹੜਾ ਵਿਚਾਰਿਆਂ ਦੀ ਜਾਨ ਬਚ ਸਕੇ ਘਰੇ ਰੱਖਣ ਵਾਸਤੇ। ਆਪਣੇ ਕੋਲੇ ਸੱਜਣ ਜਿਹੜੇ ਸ਼ੌਕੀਨ ਬੰਦੇ ਆਉਂਦੇ ਰਹਿੰਦੇ ਆ, ਜਿਹੜੇ ਘਰੇ ਤਕਰੀਬਨ ਜਿਹੜੇ ਕੱਟੇ ਕੱਟੀਆਂ ਪਾਲਦੇ ਆ। ਤਾਂ ਬਿਲਕੁਲ ਵੀਰ ਜਿਨ੍ਹਾਂ ਨੇ ਇਹ ਛੋਟੇ ਜਿਹੜੇ ਪਸ਼ੂ ਵੇਚਣੇ ਹੋਣ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ, ਖਾਸ ਕਰਕੇ ਕੱਟੀਆਂ ਤੇ ਜਾਂ ਕੋਈ ਨੀਲੀ ਦੇ ਵਿੱਚ ਕੱਟਾ ਹੋਵੇ, ਚਾਹੇ ਬੂਰਾ ਕੱਟਾ ਹੋਵੇ, ਇਹੋ ਜਿਹੇ ਜਿਹੜੇ ਪਸ਼ੂ ਜਿਹੜੇ ਆਪਾਂ ਲੈ ਲਈਦੇ ਆ। ਤੇ ਬਾਕੀ ਜਿਹੜੇ ਵੀਰ ਨੇ ਵੱਡੇ ਪਸ਼ੂ ਵੀ ਸੇਲ ਕਰਨੇ ਹੋਣ, ਮੱਝਾਂ, ਗਾਵਾਂ, ਤਾਜ਼ੀਆਂ ਸੂਈਆਂ, ਗੱਭਣਾਂ, ਤੋਕੜਾਂ, ਤੇ ਤੁਹਾਨੂੰ ਦਿਖਾਉਂਦੇ ਆ ਇੱਕ ਨੀਲੀ ਦੀ ਬਿਲਕੁਲ ਤਾਜ਼ੀ ਸੂਈ ਮੱਝ। ਸੂਈ ਨੂੰ ਜਿਹੜੇ ਇਹਨੂੰ ਸਮਾਂ ਵਾ ਅੱਜ ਕਰੀਬ ਚੌਥਾ ਕੁ ਦਿਨ ਆ। ਤੇ ਗੱਲ ਕਰਦੇ ਆ ਸੂਏ ਦੀ, ਤੀਜੇ ਸੂਏ ਦੇ ਵਿੱਚ ਇਹ ਬਿਲਕੁਲ ਜਿਹੜੀ ਮੱਝ ਸੂਈ ਆ। ਤੇ ਆ ਜਿਹੜੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਟੇਢਾ ਚੀਰ ਆ, ਬਿਲਕੁਲ ਬਿੱਲੀ ਮਣਕੀ ਅੱਖ ਆ, ਚੈੱਕ ਕਰੋ, ਬਹੁਤ ਸੋਹਣੀ। ਬਾਕੀ ਥਣ ਦੀ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆ ਤੁਸੀਂ ਦੇਖ ਸਕਦੇ ਜੋ, ਬਿਲਕੁਲ ਪਿੱਛੋਂ ਵੀ ਤੁਹਾਨੂੰ ਜਿਹੜਾ ਦਿਖਾਉਨੇ ਆ ਤੇ ਚਵਾ ਵੀ ਇਹਦਾ ਨਾਲ ਦੀ ਨਾਲ ਆਪਾਂ ਜਿਹੜੀ ਚਵਾਈ ਆ ਉਹ ਵੀ ਜ਼ਰੂਰ ਦਿਖਾਉਨੇ ਆ। ਆ ਦੇਖੋ, ਬਹੁਤ ਸੋਹਣੀ ਆ, ਚੰਗਾ ਥਣ ਲੇਵਾ, ਧਾਰ ਬਹੁਤ ਸੋਹਣੀ ਆ, ਪੋਲੀ ਆ, ਚਵਾਈ ਬਿਲਕੁਲ ਜਿਹੜੀ ਦੁੱਧ ਵਾਲੀ ਪਾਈਪ ਆ ਉਹ ਵੀ ਬਹੁਤ ਸੋਹਣੀ ਆ। ਅਜੇ ਜਿਹੜਾ ਸੂਈ ਨੂੰ 4-5 ਦਿਨ ਦਾ ਸਮਾਂ ਤੇ ਕਰੀਬ 7 ਕਿਲੋ ਦੇ ਲਾਗੇ ਬੰਨੇ ਇਹਦੇ ਥੱਲੇ ਬੌਲਾ ਹੋਊਗਾ। ਤਾਂ ਉਮੀਦ ਕਰਦੇ ਆ 10-11 ਕਿਲੋ ਦੇ ਜਿਹੜੀ ਨਾਰਮਲ ਘਰੇਲੂ ਸੇਵਾ ਤੇ ਚੱਲੂਗੀ। ਤੇ ਥਣ ਲੇਵਾ ਬਹੁਤ ਸੋਹਣਾ ਵਾ, ਪੂਛ ਇਹਦੀ ਜਿਹੜੀ ਬਿਲਕੁਲ ਅੱਧ ਤੋਂ ਵੱਧ ਜਿਹੜੀ ਸਫੇਦ ਆ। ਤੇ ਬਾਕੀ ਸਿੰਗ ਦੀ ਕੁਆਲਿਟੀ ਵੀ ਤੁਹਾਨੂੰ ਜਿਹੜੀ ਦਿਖਾਤੀ ਆ, ਬਹੁਤ ਸੋਹਣਾ ਸਿੰਗ ਆ। ਤੇ ਫੇਸ ਕੁਆਲਿਟੀ ਜਿਹੜੀ ਫਿਰ ਦੁਬਾਰਾ ਤੋਂ ਤੁਹਾਨੂੰ ਦਿਖਾ ਦਿੰਦੇ ਆ। ਤੇ ਨੀਲੀ ਤੇ ਸੱਜਣਾ ਨੇ ਕੰਮ ਕਰਨਾ ਹੋਵੇ ਤਾਂ ਬਿਲਕੁਲ ਖਰੀਦ ਸਕਦੇ ਆ। ਬਾਕੀ ਲੰਬਾਈ ਮੱਝ ਦੀ ਬਹੁਤ ਚੰਗੀ ਆ ਤੇ ਮੀਡੀਅਮ ਹਾਈਟ ਆ, ਪੁੱਠਾ ਬਹੁਤ ਸੋਹਣਾ, ਪਿੱਠ ਪੁੜੇ ਦੀ ਬਹੁਤ ਵਧੀਆ ਵਾ, ਚੰਗਾ ਚੌੜਾ ਵਾ। ਤੇ ਆਪਾਂ ਰੇਟ ਇਹਦਾ ਜਿਹੜਾ ਉਹ ਵੀ ਨਾਲ ਦੀ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇਹਦੀ ਚਵਾਈ ਜ਼ਰੂਰ ਤੁਹਾਨੂੰ ਦਿਖਾਉਨੇ ਆ।
ਵੀ ਜਿਹੜਾ ਉਹ ਵੀ ਤੁਹਾਨੂੰ ਜਿਹੜਾ ਨਾਲ ਦੀ ਨਾਲ ਦਿਖਾ ਦਿੰਦੇ ਆ। ਬਿਲਕੁਲ ਨਾੜੂ ਬੱਚੇ ਦੇ ਜਿਹੜਾ ਨਾਲ ਆ ਤੇ ਫੇਸ ਕੁਆਲਿਟੀ ਬੱਚੇ ਦੀ, ਬਹੁਤ ਸੋਹਣਾ ਬੱਚਾ ਆ, ਬਿਲਕੁਲ ਨੀਲੀ ਅੱਖ ਦੇ ਵਿੱਚ, ਚੌਂ ਪੈਰਾਂ ਤੇ ਮਾਰਕਿੰਗ ਆ ਤੇ ਬੱਚੇ ਵੀ ਸੋਹਣੇ ਪਾਊਗੀ ਅੱਗੇ। ਜਿਹੋ ਜਿਹਾ ਸੀਮਨ ਰਖਵਾਇਆ ਜਾਊਗਾ, ਉਵੇਂ ਦਾ ਹੀ ਬੱਚਾ ਜਿਹੜਾ ਇਹ ਦਊਗੀ ਤੇ ਬਹੁਤ ਚੰਗੀ ਆ। ਬਾਕੀ ਚੁਆਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਉਂਦੇ ਆ। ਗੋਲਡੀ, ਛੱਡੋ ਬੱਚਾ। ਕੋਈ ਬੱਚਾ ਜਿਹੜਾ ਆਪਾਂ ਥੱਲੇ ਲਾਤਾ ਵਾ, ਕੋਈ ਇਹਨੂੰ ਰੱਸੀ ਨਹੀਂ ਪਾਈ, ਕੋਈ ਜੂੜ ਨਹੀਂ ਪਾਇਆ, ਬਿਲਕੁਲ ਪਸ਼ੂਆਂ ਤੋਂ ਅਲੱਗ ਲਿਆ ਕੇ ਵੀ ਬਿਲਕੁਲ ਠੰਡੀ ਸੀਲ ਬਹੁਤ ਜ਼ਿਆਦੀ ਆ, ਬਹੁਤ ਠੰਡੀ ਹੈ ਕਰਮਾਂ ਵਾਲੀ। ਪਿਛਲਾ ਥਣ ਛਡਾਇਓ ਮਾੜਾ ਜਿਹਾ। ਆਹ ਦੇਖੋ ਜੀ। ਠੰਡੀ ਵੱਲੋਂ ਬਾਕਮਾਲ। ਬਾਕੀ ਲੇਵਾ ਬਹੁਤ ਸੋਹਣਾ, ਅੱਗੇ ਨੂੰ ਵੀ ਤੱਕ ਪੂਰੀ ਆ ਤੇ ਸਾਈਡ ਨੂੰ ਵੀ। ਰੇਟ ਇਹਦਾ ਬਿਲਕੁਲ ਆਪਾਂ ਐਂਡ ਤੇ ਜ਼ਰੂਰ ਦੱਸਾਂਗੇ, ਬਿਲਕੁਲ ਜਾਇਜ਼ ਰੇਟ ਜਿਹੜਾ ਇਹਦਾ ਰਹਿਣ ਵਾਲਾ। ਬਿਲਕੁਲ ਦੁੱਧ ਵਾਲੀਆਂ ਉੱਭਰ ਕੇ ਜਿਹੜੀਆਂ ਬਾਹਰ ਆਈਆਂ ਤੇ ਉਮੀਦ ਕਰਦੇ ਆ ਰੇਟ ਦੇ ਅਕੋਰਡਿੰਗ ਹੀ ਆਪਾਂ ਇਹਦਾ ਜਿਹੜਾ ਦੁੱਧ ਦਾ ਦੱਸਾਂਗੇ, ਤਾਂ ਰੇਟ ਦੇ ਹਿਸਾਬ ਨਾਲ ਹੀ ਦੁੱਧ ਹੁੰਦਾ ਵਾ। ਆਹ ਦੇਖੋ ਜੀ, ਇਹਦੀ ਚੁਆਈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਰਵੰਸ਼, ਉਹ ਬਾਲਟੀ ਫੜਿਓ। ਵੇਖੋ, ਚੁਆਈ ਆਪਾਂ ਜਿਹੜੀ ਨਾਲ ਦੀ ਨਾਲ ਦਿਖਾ ਦਿੰਦੇ ਆ। ਗੋਲਡੀ, ਫੱਟੀ ਲਿਆ। ਇਹ ਮਗਰਲੇ ਥਣਾਂ ਦੀ ਚੁਆਈ ਹੋਣ ਲੱਗੀ ਆ। ਬਿਲਕੁਲ ਗਾਲ ਪਛਾੜ ਜਿਹੜੀ ਇਹਦੀ ਬਰਾਬਰ ਆ। ਮੈਂ ਜੇ ਕਰੀ ਦੁੱਧ ਰੇਟ ਆ ਜਿਹੜਾ ਇਹਦਾ ਬਿਲਕੁਲ ਤੋਕੜਾਂ ਵਾਲਾ ਭਾਅ ਵਾ, 64,500 ਰੁਪਈਆ ਰੇਟ ਆ। ਉਹਦੇ ਚੋਂ ਜਿਹੜਾ ਮਾਣ ਤਾਣ ਥੋੜਾ ਬਹੁਤਾ ਜ਼ਰੂਰ ਕੀਤਾ ਜਾਊਗਾ ਘਰ ਆਏ ਸੱਜਣਾ ਦਾ। ਬਾਕੀ ਦੁੱਧ ਦੇ ਮੁਤਾਬਕ ਹੀ ਇਹਦਾ ਰੇਟ ਕੀਤਾ ਗਿਆ ਵਾ, ਕਿਉਂਕਿ ਜਿੰਨਾ ਕੁ ਇਸ ਟਾਈਮ 6-7 ਕਿਲੋ ਇਹਦੇ ਥੱਲੇ ਬੌਲਾ ਵਾ, 10 ਕਿਲੋ ਦੀ ਇਹਦੇ ਤੋਂ ਜਿਹੜੀ ਨਾਰਮਲ ਉਮੀਦ ਜਿਹੜੀ ਆਪਾਂ ਕਰ ਸਕਦੇ ਆ। ਬਿਲਕੁਲ ਸੱਜਰ ਤਾਜੀ ਜਿਹੜੀ ਮੱਝ ਸੂਈ ਆ, ਬਿਲਕੁਲ ਆ ਵੇਖੋ ਗਾਲੇ ਵੀ ਪੈ ਗਈ ਕਰਮਾਂ ਵਾਲੀ, ਬਿਲਕੁਲ ਠੰਡੀ ਸੀਲ। ਤੇ ਫੋਨ ਨੰਬਰ ਆਪਣਾ 9906388025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।